ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਵੀਰ ਪ੍ਰਭ ਦੇ ਕੋਲ। ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਹੀ ਆ, ਪਸ਼ੂ ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ ਵੀਰ ਪਸ਼ੂ ਲੈ ਕੇ ਆਉਂਦਾ। ਸੋ ਐਨੀਮਲ ਜਿਹੜੇ ਆ ਦੋਸਤੋ ਵਹਿੜਾਂ ਹੀ ਹੁੰਦੀਆਂ ਨੇ, ਖਾਸ ਤੌਰ ਤੇ ਜੇਕਰ ਆਪਾਂ ਦੇਖੀਏ ਜ਼ਿਆਦਾਤਰ ਮੋਸਟਲੀ ਵੀਰ ਵਹਿੜਾਂ ਲੈ ਕੇ ਆਉਂਦਾ ਤੇ ਸੇਲ ਪਰਚੇਜ ਦਾ ਕੰਮ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਪਸ਼ੂ ਚੰਗੇ ਆਉਂਦੇ ਆ, ਰੇਟ ਭਾਅ ਪੜਤਾ ਵੀ ਉਮੀਦ ਅੱਜ ਵੀ ਆਪਾਂ ਕਰਾਂਗੇ ਦੋਸਤੋ ਜਾਇਜ਼ ਤੇ ਜੈਨੂਇਨ ਰੇਟ ਹੋਣਗੇ। ਦੋ ਗੱਭਣ ਤੇ ਦੋ ਸੂਈਆਂ ਸਵਾਈਆਂ ਵਹਿੜਾਂ ਤੁਹਾਨੂੰ ਦਿਖਾ ਦਾਂਗੇ ਅੱਜ ਇਸ ਕਵਰੇਜ ਵਿੱਚ। ਪੂਰੀ ਡਿਟੇਲ ਆਪਾਂ ਹਰ ਵਾਰ ਦੀ ਤਰ੍ਹਾਂ ਵੀਰ ਪ੍ਰਭ ਤੋਂ ਲੈ ਲਾਂਗੇ, ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜਰੂਰ ਬਣੇ ਰਹੋ, ਜੁੜੇ ਰਹੋ, ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਅੱਜ ਦੋਸਤੋ ਵੀਹ ਜਨਵਰੀ ਆ, ਵੀਹ ਤਰੀਕ ਨੂੰ ਇਹ ਆਪਾਂ ਕਵਰੇਜ ਕਰਦੇ ਆ। ਸਮਾਂ ਕੋਈ ਮਾਰਨਿੰਗ ਦੇ ਸਾਢੇ ਕੁ ਨੌ ਵਜੇ ਦਾ। ਸੋ ਐਨੀਮਲ ਚਾਰ ਦਿਖਾਉਣੇ ਆ ਦੋਸਤੋ। ਜਿਹੜਾ ਕੋਈ ਪਸ਼ੂ ਗੱਭਣ ਵੀਰ ਲੈ ਕੇ ਜਾਂਦਾ ਉਹ ਆਪਦਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਕਰ ਲਿਓ, ਤੇ ਜਿਹੜਾ ਪਸ਼ੂ ਸੋਇਆ ਸੋਇਆ ਦੋ ਡੰਗ ਚੋ ਕੇ ਵਰਾ ਕੇ ਕੋਈ ਵੀਰ ਆਪਦੀ ਤਸੱਲੀ ਕਰ ਸਕਦਾ। ਠੀਕ ਹੈ ਜੀ। ਤੇ ਆਓ ਲੈਂਦੇ ਆ ਡਿਟੇਲ ਬਾਈ ਪ੍ਰਭ ਤੋਂ, ਪੁੱਛਦੇ ਆ ਕੀ ਡਿਟੇਲ ਹੈ ਅੱਜ ਇਹਨਾਂ ਪਸ਼ੂਆਂ ਦੀ। ਤੇ ਸ਼ਕਰੀ ਪਿੰਡ ਬਿਲਕੁਲ ਨਜ਼ਦੀਕ ਆ ਦੋਸਤੋ, ਸਰਹਾਲੀ ਤੋਂ ਕੋਈ ਚਾਰ ਕੁ ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਸਰਾਲੀ ਮੰਡ ਦੀ। ਤੇ ਕੰਡਿਆਲ ਪਿੰਡ ਥੋੜੀ ਦੂਰੀ ਤੇ ਆ, ਕੈਰੋਂ ਪਿੰਡ ਥੋੜੀ ਦੂਰੀ ਤੇ ਨਾਲ ਲੱਗ ਜਾਂਦਾ, ਇੱਕ ਪਾਸੇ ਲੌਕਾ ਵੀ ਆ ਜਾਂਦਾ। ਸਭ ਤੋਂ ਪਹਿਲਾਂ ਵੀਰ ਪ੍ਰਭ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ?
ਠੀਕ ਠਾਕ ਹੋ?
ਵਧੀਆ ਵਧੀਆ।
ਠੀਕ ਆ। ਅੱਛਾ ਪ੍ਰਭ ਬਾਈ, ਕਿੱਦਾਂ ਪਸ਼ੂ ਆਈ ਜਾਈ ਜਾਂਦੇ ਆ?
ਆਈ ਜਾਂਦੇ ਆਈ ਜਾਂਦੇ।
ਠੀਕ ਆ ਜੀ। ਤੇ ਜ਼ਿਆਦਾਤਰ ਫਿਰ ਫੋਕਸ ਵਹਿੜਾਂ ਦੇ ਉੱਪਰ ਹੀ ਆ?
ਹਾਂਜੀ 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 ਹਾਂਜੀ, ਮੱਝ ਵੀ ਸੂਈ ਸਵਾਈ ਲਈ ਦੀ ਚੰਗੀ।
ਠੀਕ ਆ, ਕੋਈ ਚੰਗਾ ਸੁਥਰਾ ਪਸ਼ੂ ਮਿਲੇ ਤੇ ਚਲੋ ਆਉਂਦਾ ਹੈ ਨਾ।
ਹਾਂਜੀ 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 ਹਾਂਜੀ।
ਠੀਕ ਆ। ਅੱਛਾ, ਦੋ ਅੱਜ ਆਪਣੇ ਕੋਲ ਚਾਰ ਵਹਿੜਾਂ, ਦੋ ਸੂਈਆਂ, ਦੋ ਸੂਈਆਂ।
ਚਾਰ ਵਾਰ ਦੋ ਗੱਭਣਾਂ ਦੋ ਸੂਈਆਂ। ਹਾਂਜੀ ਹਾਂਜੀ।
ਠੀਕ ਆ, ਚੰਗੀਆਂ ਖਰੀਆਂ ਨੇ ਬਿਲਕੁਲ ਥਣ ਭਾਂਡੇ ਦੀਆਂ।
ਚੰਗੀਆਂ ਚੰਗੀਆਂ, ਆਪਦੇ ਵੱਲੋਂ ਚੰਗੀਆਂ ਲਿਆਂਦੀਆਂ।
ਠੀਕ ਆ ਜੀ, ਬਿਲਕੁਲ।
ਹਾਂਜੀ ਹਾਂਜੀ।
ਤੇ ਕਿੱਦਾਂ ਪ੍ਰਭ ਪਸ਼ੂ ਫਿਰ ਵੀਰ ਕੋਈ ਆਨਲਾਈਨ ਸੌਦਾ ਕਰਕੇ ਬਾਅਦ ਤੇ ਖੁਸ਼ ਹੁੰਦੇ ਆ ਜਾਂ ਕਈ ਘਰੇ ਵੀ ਆ ਜਾਂਦੇ ਆ, ਚਵਾਈ ਕਰ ਲੈਂਦੇ ਆ?
ਨਹੀਂ, ਆਪਾਂ ਜਿਆਦੀਆਂ ਘਰੇ ਇੱਥੇ ਜਿਹੜੇ ਜਿੰਨੇ ਵੀਡੀਓ ਪਾਈਆਂ ਜਿਆਦੀਆਂ ਆਨਲਾਈਨ ਘੱਟ ਹੀ ਘੱਲੀ ਦੀਆਂ।
ਹਾਂ, ਅੱਛਾ, ਘਰੇ ਆਣ ਕੇ ਆਪਦੀ ਤਸੱਲੀ ਕਰਕੇ ਲੈ ਜਾਂਦੇ ਆ,
ਤਸੱਲੀ ਕਰਕੇ ਆਪਦੀ ਗੱਡੀ ਲਿਆਉਂਦੇ, ਪੈਸੇ ਗਿਣਾ ਕੇ ਲੱਦ ਕੇ ਲੈ ਜਾਂਦੇ।
ਤਸੱਲੀ ਕਰ ਲੈਂਦੇ ਆ।
ਹਾਂਜੀ ਹਾਂਜੀ।
ਠੀਕ ਆ ਜੀ।
ਆਨਲਾਈਨ 'ਚ ਨਾਲੇ ਆਪ ਨੂੰ ਵੀ ਰਿਸਕ ਆ ਤੇ ਨਾਲੇ ਅਗਲੇ ਨੂੰ ਵੀ ਹੁੰਦਾ।
ਰਿਸਕ, ਹਾਂ
ਗੱਭਣ ਦਾ ਹੁੰਦਾ ਕਿ ਗੱਭਣ ਦਾ ਮਾੜਾ ਮੋਟਾ ਆਖ ਦਈਦਾ, ਗਰੰਟੀ ਆ।
ਬਿਲਕੁਲ
ਹਾਂਜੀ ਹਾਂਜੀ। ਤੇ ਜਿਹੜੀ ਸੂਈ ਆ ਉਹ ਕਿਲੋ ਖੰਡ ਘੱਟ ਵੱਧ ਜਾਂਦੀ ਆਉਂਦੀ ਜਾਂਦੀ।
ਬਿਲਕੁਲ। ਸੋ ਦੋਸਤੋ ਇਸ ਤੋਂ ਵਧੀਆ ਹੋਰ ਕੋਈ ਜਰੀਆ ਨਹੀਂ ਹੈਗਾ ਕਿ ਜਿਹੜਾ ਵੀਰ ਘਰੇ ਪਹੁੰਚ ਕਰ ਸਕਦਾ ਆਪਣੀ।
ਹਾਂਜੀ ਹਾਂਜੀ
ਹਰ ਵਾਰ ਇੱਕ ਹੱਥ ਜੋੜ ਕੇ ਵੀ ਬੇਨਤੀ ਹੁੰਦੀ, ਰਿਕਵੈਸਟ ਹੁੰਦੀ ਆ ਵੀ ਆਨਲਾਈਨ ਸੌਦੇ ਵੀ ਕਿਤੇ ਨਾ ਕਿਤੇ ਠੀਕ ਆ, ਪਰ ਜਿਹੜੀ ਤਵੱਜੋ ਆ ਜ਼ਿਆਦੀ ਪਹਿਲ ਆ ਉਹ ਘਰ ਆਣ ਕੇ ਆਪਦੀ ਤਸੱਲੀ ਨੂੰ ਜ਼ਰੂਰ ਦਿਆ ਕਰੋ, ਕਿਉਂਕਿ ਹੋ ਸਕਦਾ ਵੀ ਮੇਰੇ ਵਿਖਾਉਣ ਦੇ ਵਿੱਚ ਕਿਤੇ ਵੀਰਾਂ ਨੂੰ ਥੋੜ੍ਹਾ ਬਹੁਤਾ ਵੱਡਾ ਪਸ਼ੂ ਛੋਟਾ ਨਜ਼ਰ ਆਵੇ ਤੇ ਛੋਟਾ ਵੱਡਾ ਨਜ਼ਰ ਆਵੇ। ਇਸ ਕਰਕੇ ਅੱਖੀਂ ਜ਼ਰੂਰ ਇੱਥੇ ਕੱਢਿਆ ਕਰੋ, ਆਣ ਕੇ ਆਪਦਾ ਬਿਲਕੁਲ ਨਿਗਾਹ ਦੇ ਵਿੱਚੋਂ ਚੋ ਕੇ ਪਸਮਾ ਕੇ ਤਸੱਲੀ ਕਰਕੇ ਲੈ ਜਾਇਆ ਕਰੋ। ਠੀਕ ਆ ਜੀ। ਤੇ ਅੱਜ ਪ੍ਰਭ ਚਾਰ ਪਸ਼ੂ ਆ, ਤੇ ਆਜੋ ਸ਼ੁਰੂਆਤ ਨਾਲ ਦੀ ਨਾਲ ਕਰ ਲਈਏ।
ਹਾਂਜੀ ਹਾਂਜੀ। ਚਾਰ
ਪਹਿਲੇ ਨੰਬਰ ਤੋਂ ਇਸ ਵੈੜ ਤੋਂ ਕਰ ਲਈਏ, ਕੀ ਡਿਟੇਲ ਆ ਵੀਰੇ ਦੀ?
ਆ ਵੈੜ ਤੀਜਾ ਸੂਆ ਸੂਣੀ ਆ।
ਅੱਛਾ ਜੀ, ਤੀਜਾ ਸੂਆ ਸੂਣੀ ਆ, ਦਿਨ ਕੱਢ ਜੂ ਜੇ?
ਹਾਂਜੀ ਹਾਂਜੀ। ਦਿਨ ਲੈ ਜਾਊਗੀ ਲਿਖਤੀ ਦਿਨ ਤੇ ਹਫਤਾ ਪਿਆ ਜੇ।
ਅੱਛਾ,
ਹਾਂਜੀ, ਬਾਕੀ ਗੱਡੀ 'ਚ ਉਤਰੀ ਆ, ਦੋ ਚਾਰ ਦਿਨ ਇੱਧਰ ਉੱਧਰ ਵੀ ਹੋ ਸਕਦੇ ਆ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਲਓ ਦੋਸਤੋ, ਦੋ ਚਾਰ ਦਿਨ ਇਹ ਵੈੜ ਲੈ ਜੂਗੀ, ਤੀਜਾ ਸੂਆ ਸੂਣਾ ਇਸ ਵੈੜ ਨੇ। ਤੇ ਬਾਕੀ ਤਿਪਣ ਤੁਪਣ ਥਾਣਾ ਦੀ ਓਕੇ ਰਿਪੋਰਟ।
ਉਹ ਆਪਣੀ ਗਰੰਟੀ, ਉਹ ਭਾਵੇਂ ਇੱਥੇ ਟਿੱਪ ਕੇ ਖੜੇ, ਭਾਵੇਂ ਜਿਵੇਂ ਮਰਜ਼ੀ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਦੋਸਤੋ ਇੱਕ ਵਾਰੀ ਮੈਂ ਤੁਹਾਨੂੰ ਥਣ ਤੁਹਾਨੂੰ ਜ਼ਰੂਰ ਦਿਖਾ ਦਿੰਦਾ, ਆਹ ਲਓ। ਠੀਕ ਆ। ਸੋ ਚਾਰ ਥਾਣਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ, ਥਣ ਵੀ ਪੂਰੇ ਲੰਬੇ ਆ ਤੇ ਬਿਲਕੁਲ ਲੇਵਾ ਹਵਾਨਾ ਦੋਸਤੋ ਨਿਵਾਣ ਚ ਆ। ਬਹੁਤੇ ਵੀਰ ਕਈ ਵਾਰ ਆਨਲਾਈਨ ਵੀ ਸੌਦਾ ਕਰਦੇ ਆ ਤੇ ਬਾਕੀ ਜਿੱਦਾਂ ਵੀ ਆ ਪ੍ਰੋਪਰ ਆ ਤੁਸੀਂ ਵੇਖ ਸਕਦੇ ਜੀ।
ਠੰਡੀ ਧੀਰੀ ਆ।
ਠੀਕ ਆ, ਆਹ ਦੇਖੋ ਜੀ। ਸੋ ਝੋਲੀ ਲੇਵਾ, ਬਾਕੀ ਦੋ ਚਾਰ ਦਿਨ ਦੋ ਚਾਰ ਦਿਨ ਕੱਢ ਗਈ ਤੇ ਲੇਵਾ ਹੋਰ ਵੀ ਜਿਹੜਾ ਦੋਸਤੋ ਪੂਰਾ ਬਣਾ ਲੂਗੀ, ਠੁਕਮਾ ਲੇਵਾ ਕਰ ਜੂਗੀ ਜਿੰਨਾ ਵੀ ਆ ਕਰਮਾਂ ਵਾਲੀ।
ਹਾਂਜੀ ਹਾਂਜੀ।
ਬਾਕੀ ਥਣ ਥੁਣ ਸੋਹਣਾ, ਲੰਬਾ ਥਾਣਾ, ਮੁੱਠੀ ਥਾਣਾ।
ਪੂਰੀ ਚਵਾਈ ਦਾ ਥਣ।
ਹਾਂ, ਤੇ ਹਾਈਟ ਮੀਡੀਅਮ ਆ, ਵਜਨ ਲੋਡ ਪੂਰਾ ਬੈਠ ਦਾ।
ਹਾਂ, ਲੰਬਾਈ ਲੰਬੋਈ ਬਹੁਤੀ ਆ ਤੇ ਹਾਈਟ ਜਿੰਨੀ ਕੁ ਜੋਗੀ ਹੈਗੀ ਆ ਤੇ।
ਠੀਕ ਆ, ਆ ਹਾਈਟ ਮੀਡੀਅਮ ਆ, ਬਾਕੀ ਵਜਨ ਲੋਡ ਪੂਰਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਵਜਨ ਵੱਟਾ ਪੂਰਾ। ਬਾਕੀ ਖੋਲ ਕੇ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਦਈਏ। ਆ ਲਓ ਜੀ।
ਜਿੰਨਾ ਤੋਂ ਲਈ ਮਾਲਕ ਦੇ ਕਹਿੰਦੇ ਅਸੀਂ ਬਾਈ ਤੇਈ ਕਿਲੋ ਚੋਇਆ ਵਾ।
ਅੱਛਾ ਜੀ,
ਹਾਂਜੀ ਹਾਂਜੀ। ਬਾਕੀ ਵੀਹ ਪਲੱਸ ਤੇ ਦਊਗੀ, ਇਹਨੇ ਕਿ ਦੁੱਧ ਕਿੱਥੇ ਲੈ ਜਾਣਾ,
ਠੀਕ ਹੈ ਜੀ, ਠੀਕ ਆ। ਹਾਂ ਲਓ ਜੀ। ਸੋ ਬਾਕੀ ਜਿੰਨੀ ਕੁ ਕਰਮਾਂ ਵਾਲੀ ਕਾਰਗੁਜ਼ਾਰੀ ਕਰਨ ਵਾਲੀ ਹੋਈ ਉਨੀ ਢਿੱਲ ਨਹੀਂ ਕਰਦੀ, ਦੁੱਧ ਭਰ ਦੇਊਗੀ। ਬਾਕੀ ਦੋਸਤੋ ਰੰਗ ਰੁੰਗ ਬਹੁਤ ਸੋਹਣਾ, ਸ਼ਾਈਨਿੰਗ ਸ਼ੂਨਿੰਗ ਪੂਰੀ ਹੈਗੀ ਆ। ਠੀਕ ਆ, ਤੇ ਕ੍ਰੋਸ ਅੰਗ ਦੇ ਵਿੱਚ ਆ ਜਾਂਦੀ ਆ। ਠੀਕ ਆ, ਹਾਂ ਲੈ, ਤੇ ਠੰਡੀ ਧੀਰੀ ਆ, ਸਲੱਗ ਸਲੁੱਗ ਪੂਰੀ ਆ, ਜਿਵੇਂ ਜਿੱਦਾਂ ਮਰਜ਼ੀ ਵੀਰਾਂ ਦਾ ਵੀ ਖਿਲਾਰ ਦਿਓ, ਜਿੱਥੇ ਖੜ ਗਈ ਵੇਖੋ ਪੈਰ ਉੱਥੇ ਗੱਡ ਲਏ ਕਰਮਾਂ ਵਾਲੀ ਨੇ।
ਜਿੱਥੇ ਮਰਜ਼ੀ ਖਿਲਾਰ ਦੋ। ਆ ਮਾੜੀਆਂ ਮੋਟੀਆਂ ਭਲਾਂ ਭੁਲਾਂ ਜੀਆਂ ਪਈਆਂ।
ਤੇ
ਨਾਲ ਤੁਰੋਗੇ, ਜਿੱਥੇ ਖਲੋਏ ਉੱਥੇ ਖਲੋਂਦੀ।
ਅੱਛਾ ਜੀ, ਮੈਂ ਨਾ ਵੀ ਜਿੱਥੋਂ ਆਈ ਗਜਾਈ ਗਜੂਈ ਚੰਗੀ ਆ ਫਿਰ ਉਹਨਾਂ ਨੇ।
ਹਾਂਜੀ ਹਾਂਜੀ ਹਾਂਜੀ। ਆਹ ਵੇਖ ਲਓ,
ਹਾਂ,
ਆਹ ਮਾੜੀ ਜਿਹੀ ਇੱਧਰਲੇ ਬੰਨੇ ਭਲੂਣ ਹੈਗੀ ਹੈ।
ਨਾਰਮਲ ਭਲਾ ਭਲਾ ਹੈਗੀਆਂ ਨੇ।
ਹਾਂਜੀ ਹਾਂਜੀ।
ਠੀਕ ਹੈ ਜੀ, ਹਾਂ ਤੋਰ ਲਗੀ। ਠੀਕ ਹੈ ਜੀ। ਸੋ ਵੈੜ ਚੰਗੀ ਹੈ ਦੋਸਤੋ, ਬਾਕੀ ਦੁੱਧ ਭਰਨ ਵਾਲੀ ਵੈੜ ਆ, ਕਰਮਾਂ ਵਾਲੀ ਚੰਗਾ ਦੁੱਧ ਕੱਢ ਦਊਗੀ।
ਜੇ ਉਹੋ ਜਿਹੀ ਹੁੰਦੀ ਨਾ ਵੈੜ ਖੋਟੀ ਖਾਟੀ, ਜਿਵੇਂ ਕੱਲ ਦੀ ਆਈ, ਉਹਨੂੰ ਸੂ ਪੈਣੀ ਸੀ।
ਹਾਂ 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 ਬਈ ਜੀ ਜੋ ਧਰ ਗਈ ਹੁਣ, ਪੱਠਾ ਡੱਕਾ ਵੇਖ ਲਓ ਪੂਰਾ ਖਾ ਰਹੀ ਹੈ ਦੋਸਤੋ।
ਹਾਂਜੀ ਹਾਂਜੀ, ਦਿਲ ਦੁਲ ਲਾਇਆ ਵਾ। ਹਾਂਜੀ ਹਾਂਜੀ। ਆਹ ਕੋਈ ਨਾੜ ਨੂੜ ਵੀ ਨੀ ਢਿੱਲੀ ਕੀਤੀ ਹੈ, ਓਕੇ ਪੂਰੀ।
ਠੀਕ ਹੈ, ਤੇ ਕਿਉਂਕਿ ਇਹ ਵੀ ਆਪਾਂ ਥੋੜੀ ਡਾਈਟ ਪਲਾਨ ਜਿਹੜਾ ਦੋਸਤੋ ਜਿਵੇਂ ਦਾ ਹੁੰਦਾ ਡਾਈਟ ਤੁਹਾਨੂੰ ਦਿਖਾ ਦਈਦੀ। ਕਈ ਨਾ ਪਸ਼ੂ ਚਾਰ ਤੇ ਲੱਗੇ ਹੁੰਦੇ ਤੇ ਅੱਗੇ ਹਰਿਆ ਪੱਠਾ ਨਹੀਂ ਖਾਂਦੇ, ਤੂੜੀ ਨਹੀਂ ਖਾਂਦੇ, ਜਿਵੇਂ ਮਰਜ਼ੀ ਵੇਖੋ ਤੁਸੀਂ ਚੱਕੀ ਫੱਟੇ ਜਾਂਦੀ ਆ।
ਨਹੀਂ ਨਹੀਂ, ਆਹ ਚਾਰ ਚੂਰ ਤੇ ਨਹੀਂ ਲੱਗੀ। ਹਾਂਜੀ ਹਾਂਜੀ।
ਤੇ ਕਿੰਨਾ ਮੁੱਲ ਕਰਾਂਗੇ ਇਹਦੇ ਪ੍ਰਭ, ਕੀ ਡਿਮਾਂਡ ਲੈਣ ਦੇਣ
ਸੂਈ ਸਵਾਈ ਦੇ ਵੱਛੀ ਸੱਤਰ ਦੀ ਵੇਚਦੀ ਏ।
ਆ?
ਹਾਂਜੀ।
ਤੇ ਹੁਣ ਆਪ- ਆਪਾਂ ਕਿੰਨੇ ਦੀ ਦੇ ਦਈਏ?
ਹੁਣ ਮੁੱਲ ਸੱਠ ਕਰਦੇ, ਪਚਵੰਜਾ ਤਰਵੰਜਾ ਹਜ਼ਾਰ ਦੀ ਦੇ ਦਾਂਗੇ।
ਕਰ ਦਿਓ, ਹੋਰ ਲੈਸ ਕਰ ਦਿਓ।
ਬਵੰਜਾ ਦੀ ਦੇ ਦਾਂ, ਹੋ ਜੂ ਕੋਈ ਨਹੀਂ, ਆਏ ਗਏ ਦਾ ਮਾਨਤਾਨ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ, ਮਾਣ ਤਾਨ ਹੋ ਜਾਊਗਾ ਦੋਸਤੋ। ਬਾਕੀ ਰੇਟ ਤੁਹਾਨੂੰ ਦੱਸ ਹੀ ਦਿੱਤਾ, ਡਿਮਾਂਡ ਵੀ ਦੱਸਤੀ ਆ, ਲੈਣ ਦੇਣ ਵੀ ਦੱਸਤਾ, ਉਹਦੇ ਵਿੱਚੋਂ ਛੋਟ ਛੱਪਾ ਗੁੰਜਾਇਸ਼ ਆ ਜਿੰਨੀ ਉਹ ਵੀ ਹੋ ਜਾਊਗੀ। ਸੋ ਹਰ ਇੱਕ ਐਨੀਮਲ ਦੇ ਵਿੱਚੋਂ ਜਿਹੜਾ ਦੋਸਤੋ ਮਾਣ ਤਾਨ ਹੁੰਦਾ ਰਹਿੰਦਾ, ਠੀਕ ਆ।
ਮਾਨਤਾਨ ਕਰਕੇ ਗੱਲ ਉਂਝ ਨਹੀਂ ਘੱਲਦੇ।
ਹਾਂ, ਬਾਕੀ ਠੰਡੀ ਧੀਰੀ ਆ, ਸਲੱਗ ਸਲੂਗ ਪੂਰੀ ਆ।
ਆਹ ਵੇਖੋ ਇੱਧਰ ਐ ਨਾੜਾਂ ਨੂੜਾਂ ਚੱਡੇ ਤੇ ਪੂਰੀਆਂ ਵਾ।
ਹਾਂ, ਬਾਕੀ ਸਲੱਗ ਸਲੂਗਾ ਪੂਰੀ ਕਰਮਾਂ ਵਾਲੀ। ਠੀਕ ਆ ਭਾਈ ਪ੍ਰਭ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਅਗਲੇ ਬੰਨੇ ਆ ਗਈ ਸੈਕਿੰਡ ਨੰਬਰ ਤੇ ਜਿਹੜੀ ਇਹ ਵੈੜ, ਇਹਦੀ ਦਿਓ ਡਿਟੇਲ ਕੀ ਆ?
ਹਾਂਜੀ। ਆਹ ਵੈੜ ਦੂਜਾ ਸੂਆ ਸੋਹਣੀ ਮੂੰਹੋਂ ਛਿੱਗੀ ਆ।
ਹੂੰ, ਦੂਜਾ ਸੂਬਾ,
ਹਾਂਜੀ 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 ਹਾਂਜੀ, ਬਰੀਕੀਆਂ ਇਹਦੇ ਚ ਵੈੜ ਚ ਪੂਰੀ ਕੱਦ ਕੱਢਦੀ ਪੂਰੀ ਆ।
ਐਚ ਐਫ ਜਰਸੀ ਕ੍ਰਾਸ ਜਾ ਗਿਆ ਨਾ।
ਹਾਂਜੀ ਹਾਂਜੀ,
ਲਓ ਵੀ ਛੋਟੇ ਜਿਹੇ ਕੰਨ ਆ ਦੋਸਤੋ, ਕੱਦ ਸੋਹਣਾ ਵੱਛੀ ਦਾ।
ਹੁਣ ਜ਼ਿਆਦਾ ਮਾਲ ਕ੍ਰਾਸ ਹੀ ਲਈਦਾ ਕਿਉਂਕਿ ਗਾਂ ਗਰਮੀ ਦਾ ਆਉਂਦਿਆ ਵਾ।
ਹਾਂ, ਪੱਖ ਵੀ ਅੱਗੇ ਗਰਮੀ ਆ, ਹਾਂ ਸਿਆਲ ਆ ਅੱਧਿਓਂ ਜ਼ਿਆਦਾ ਲੰਘ ਗਿਆ ਸਮਾਂ, ਤੇ ਬਾਕੀ ਜ਼ਿਆਦਾ ਹੁਣ ਗਾਂ ਗਰਮੀ ਦਾ ਸੀਜ਼ਨ ਆ ਜਾਣਾ।
ਹਾਂਜੀ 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 ਹਾਂਜੀ, ਆਹ ਹੁਣ ਹੋਣੀ ਆ, ਮਿਲ ਗਈਆਂ, ਨਹੀਂ ਤੇ ਗਰਮੀ ਤੇਜ਼ੀ ਹੋ ਜਾਣੀ ਇਹਨਾਂ ਗਾਵਾਂ ਦੀ।
ਹਾਂ ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਜਰਸੀ ਐਚ ਐਫ ਕ੍ਰਾਸ ਅੰਗ ਦੇ ਵਿੱਚ ਵੱਛੀ ਆ, ਦੂਜਾ ਸੂਆ ਸੂਣਾ ਇਹਨੇ, ਮੂੰਹੋਂ ਛੇ ਦੰਦ ਆ।
ਦੂਜਾ ਸੂਆ ਮੂੰਹੋਂ ਛਿੱਗੀ ਆ। ਹਾਂਜੀ,
ਠੀਕ ਆ ਜੀ, ਮੂੰਹੋਂ ਦੰਦੀ ਦੋਸਤੋ ਛੇ ਆ, ਤੇ ਲੇਵਟੀ ਬਿਲਕੁਲ ਤੁਹਾਡੇ ਸਾਹਮਣੇ ਆ, ਹਵਾਨਾ ਲੇਵਾ ਕਰਮਾਂ ਵਾਲੀ ਬਿਲਕੁਲ ਲਾਏ ਬਣਾਏ ਪਈ ਆ। ਲੇਵਾ ਜਿੰਨਾ ਵੀ ਬਣਾਉਣਾ ਬਣਾ ਕੇ ਤਿਆਰ ਕਰੂਗੀ, ਫਿਕਸ ਆਰਡਰ ਹੋਊਗਾ, ਬਿਲਕੁਲ ਐਨ ਪੱਟਾਂ ਦੇ ਸਣ ਦੇ ਵਿਚਕਾਰ ਜਿਹੜਾ ਦੋਸਤੋ ਲੇਵਾ ਬਣਾ ਕੇ ਤਿਆਰ ਕਰੂਗੀ।
ਆਹ ਵੀ ਜਿੱਥੇ ਮਰਜ਼ੀ ਖਿਲਾਰ ਦੋ।
ਸੋ ਬਾਕੀ ਕੱਦ ਵੀ ਸੋਹਣਾ ਬੱਚੀ, ਜਿੱਡਾ ਕੱਦ ਦੋਸਤੋ ਆਪਾਂ ਦੇਖਦੇ ਹਾਂ ਸੋਹਣੇ ਕੱਦ ਕਾਠ ਦੇ ਵਿੱਚ ਆ, ਵੱਡੀ ਵੀ ਜਾਪਦੀ ਆ, ਬਾਕੀ ਨਵੀਂ ਆ, ਸਭ ਤੋਂ ਜਿਹੜੀ ਅਹਿਮ ਗੱਲ ਆ ਨਵੀਂ ਵੱਛੀ ਆ। ਕੋਈ ਵੀਰ ਲੈ ਜੂਗਾ ਤੇ ਦੋ ਚਾਰ ਸੂਵੇ ਤੁਸੀਂ ਪੀਵੋਗੇ, ਠੀਕ ਆ। ਤੇ ਆਹ ਲਓ ਜੀ।
ਠੰਡੀ ਧੀਰੀ ਬਹੁਤ ਵਾ ਅਜੇ ਨਾ, ਇਹਦੇ ਦਿਨ ਪਏ ਦਸ,
ਹਾਂ ਹਾਂ
ਐ ਗੂੰਦ ਹੁੰਦੀ ਇੱਕ ਇੱਕ ਖਿੱਚ ਕੇ ਮਸਾਂ ਹੀ ਹੁੰਦੀ ਅਜੇ।
ਹੂੰ ਠੀਕ ਹੈ ਜੀ।
ਹਾਂਜੀ,
ਪ੍ਰਭ ਕੀ ਕਰਾਂਗੇ ਮੁੱਲ ਦਾ ਲੈਣ ਦੇਣ?
ਮੁੱਲ ਇਹਦਾ ਕਰਨ ਨੂੰ ਇਹੋ ਜਿਹੀਆਂ ਪੰਜਾਹ ਬਵੰਜਾ ਕਰੀ ਜਾਂਦੇ ਲੋਕੀ, ਤੇ ਮੁੱਲ ਤੇ ਅਠਤਾਲੀ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਹੂੰ ਪੰਤਾਲੀ ਦੀ, ਠੀਕ ਹੈ ਜੀ।
ਹਾਂਜੀ ਹਾਂਜੀ, ਹੋ ਜੂ ਮਾਨਤਾਨ ਹੋਰ।
ਕਰ ਦਿਓ ਹੋਰ ਲੈਸ ਕਰ ਦਿਓ, ਕਰ ਦਿਓ ਕਰ ਦਿਓ ਜਿੰਨਾ ਵੀ ਹੋ ਸਕਦਾ ਗੁੰਜਾਇਸ਼, ਕੋਈ ਕਸਰਾ ਕੁਸਰਾ ਕੱਢ ਦਿਆ ਕਰੋ।
ਹਾਂਜੀ ਹਾਂਜੀ, ਹਜ਼ਾਰ ਰੁਪਇਆ ਛੱਡ ਦਾਂਗੇ ਹੋਰ।
ਹੈ ਕੋਈ ਭੈਣ ਭਰਾ ਕਿਸੇ ਸੱਜਣ ਨੇ ਦੂਰੋਂ ਦਰਾਡੇ ਆਉਣਾ ਤੇ ਮਤਲਬ ਕਿ ਟਰਾਂਸਪੋਰਟ ਦੇ ਖਰਚੇ ਕਿਰਾਏ ਕਰੂਏ ਬੜੇ ਚੜ ਜਾਂਦੇ ਉੱਪਰ, ਤੇ ਕਿਸੇ ਨੂੰ ਮਹਿੰਗਾ ਨਾ ਸੌਦਾ ਜਾਪੇ, ਤੇ ਪੂਰੀ ਕਰ ਦਿਓ ਮਾਨਤਾ।
ਹਾਂਜੀ ਹਾਂਜੀ, ਵੱਛੀ ਤੇ ਤਿਆਰ ਹੈ ਪਚਵੰਜਾ ਦੀ, ਤੁਹਾਨੂੰ ਪਤਾ ਜਿੱਡੀ ਹੈਗੀ ਹੈ। ਕਿਰਾਇਆ ਕਰੂਇਆ ਕੋਈ ਨਹੀਂ, ਹੋ ਜੂ ਤਾਂ। ਹਾਂਜੀ ਹਾਂਜੀ, ਆਹ ਉੱਤੇ ਵੇਖੋ ਪੂਰੀਆਂ ਬਰੀਕੀਆਂ ਜੇ ਬੈਠ।
ਹਾਂ ਨਹੀਂ ਚੰਗੀ ਆ, ਸੋਹਣੀ ਕਰਨ ਵਾਲੀ ਜਿੰਨੀ ਵੀ ਆ।
ਹਾਂਜੀ, ਆਵੇ ਗਾੜ ਗੂੜ ਵੀ ਐ ਪੂਰੀ ਆ, ਵੇਖ ਲਓ ਕਿੱਥੋਂ ਸ਼ੁਰੂ ਹੁੰਦੀ ਏ।
ਤੇ ਹਾਂ ਹਾਂ ਨਹੀਂ ਹਜੇ ਤਾਂ ਖੁੱਲਣਾ ਬਣਾਉਣਾ ਲੇਵਾ ਲੂਵਾ ਜੇ ਨੇ, ਹਜੇ ਤਾਂ ਮੈਨੂੰ ਲੱਗਦਾ ਵੀ ਸੌ ਚੋਂ ਵੀਹ ਪੈਸੇ ਵਾਲਾ ਕੰਮ ਆ, ਤੇ ਜਿੰਨਾ ਵੀ ਇਹ ਕਰੂਗੀ ਤਿਆਰੀ ਕੋਈ ਪੰਜਾਂ ਸੱਤਾਂ ਦਿਨਾਂ ਚ ਅਜੇ।
ਆਵੇ। ਹਾਂਜੀ ਹਾਂਜੀ, ਆ ਜੇ ਸਾਂਭ ਗਿਆ ਦਸ ਹਜ਼ਾਰ ਰੁਪਈਆ ਪਾ ਜੂਗੀ।
ਹਾਂ ਅੱਛਾ ਪ੍ਰਭ ਸਿੰਘ, ਜਿਹੜੀ ਅਗਲੇ ਨੰਬਰ ਤੇ ਆਪਣੇ ਕੋਲ ਤੀਜੇ ਨੰਬਰ ਤੇ ਇਹ ਸੂਈਆਂ ਆ ਗਈਆਂ ਦੋਵੇਂ, ਠੀਕ ਆ।
ਆਹ ਸੂਈਆਂ
ਇਹ ਐਚ ਐਫ ਚ ਆ ਗਈ ਆ।
ਆ ਐਚ ਐਫ ਚ ਕ੍ਰਾਸ ਵਾ, ਆਈ ਆਈ ਅੱਜ ਤੜਕੇ ਹੀ ਸ਼ੈੱਡ ਚੋਂ ਆਈ ਵੈੜ ਆ, ਤੁਹਾਡੇ ਸਾਹਮਣੇ ਲਿਬੜੀ ਲੁਬੜੀ ਵੜੀ ਹੈ।
ਅੱਛਾ ਹੂੰ ਠੀਕ ਆ। ਅੱਛਾ ਇਹਨੂੰ ਸੂਈ ਨੂੰ ਟਾਈਮ ਕਿੰਨਾ ਹੋ ਗਿਆ?
ਹਾਂਜੀ ਹਾਂਜੀ, ਆਹ ਬੱਚਾ ਸੂਈ ਨੂੰ ਇੱਥੇ ਦਸ ਦੇ ਅੰਦਰ ਬਾਹਰ ਹੀ ਆ, ਪੰਦਰਾਂ ਦਾ ਮੰਨ ਲਿਓ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ।
ਦਸ ਦਾ ਪੰਦਰਾਂ ਦਿਨਾਂ ਕੋ ਮੰਨ ਲੈ। ਬੱਚਾ ਮਗਰ, ਲਓ ਜੀ ਮਗਰ ਬੱਚਾ ਦੋਸਤੋ, ਬਿਲਕੁਲ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ।
ਵੱਛਾ ਵੱਛਾ।
ਬਰਾਊਨ ਵਾਈਟ ਡੱਬ ਹੈਗੇ ਵਿੱਚ, ਵੱਛਾ ਮਗਰ ਪੰਦਰਾਂ ਕੁ ਦਿਨਾਂ ਦਾ ਆਈਡੀਆ ਮੰਨ ਲਿਓ।
ਹਾਂਜੀ
ਸੂਬਾ ਕਿੰਨਾ ਹੋਊਗੀ ਵੈੜੇ?
ਹਾਂਜੀ, ਸੂਆ ਦੂਜਾ ਹੀ ਆ।
ਦੂਜਾ।
ਹਾਂਜੀ, ਆ ਥੋੜੀ ਲੂਈ ਜੀ ਪਾਟੀ ਆਈ ਦੂਰੋਂ ਆ।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਦੁੱਧ ਹੁਣ ਪੰਦਰਾਂ ਦਿਨਾਂ ਦੀ ਸੂਈ ਦੇ ਥੱਲੇ ਕਿੰਨਾ ਕੁ ਦੱਸਿਆ?
ਹੁਣ ਇਹਦੇ ਥੱਲੇ ਆਪਾਂ ਨੇ ਇੱਕੀ ਕਿਲੋ ਚੋਗੇ ਲਿਆਏ ਆ, ਅਠਾਰਾਂ ਕਿਲੋ ਦੀ ਗਰੰਟੀ ਹੈ।
ਹੂੰ ਅਠਾਰਾਂ ਕਿਲੋ ਮੌਜੂਦਾ ਹੈਗਾ ਪੂਰਾ, ਕੋਈ ਇਹ ਤਾਂ ਨਹੀਂ ਹੈਗਾ ਕੋਈ?
ਹਾਂਜੀ ਹਾਂਜੀ, ਵੱਧ ਹੋ ਉੱਨੀ ਹੋ ਜੂ, ਵੀਹ ਹੋ ਜੂ, ਸਤਾਰਾਂ ਨਹੀਂ ਹੁੰਦਾ।
ਠੀਕ ਹੈ ਜੀ।
ਹਾਂਜੀ, ਪੂਰੀ ਵੱਡੀ ਵੈੜ, ਨਿੱਕੀ ਨਹੀਂ ਹੈ,
ਲਓ ਵੀ ਦੋਸਤੋ, ਉੱਨੀ ਕਿਲੋ ਦੀ ਵੀਰਾਂ ਦਾ ਵੀ ਤਸੱਲੀ ਆ। ਬਾਕੀ ਜਿਹੜੇ ਵੀਰ ਨੇ ਖਰੀਦਣੀਆਂ ਦੋਸਤੋ, ਪੈਸੇ ਲਾਉਣੇ ਆ, ਉਹਨੇ ਘਰੇ ਆਣ ਕੇ ਚੋ ਕੇ ਵੇਖ ਹੀ ਲੈਣੀ ਆ। ਉੱਨੀ ਦਾ ਅਠਾਰਾਂ ਲੀਟਰ ਹੋ ਸਕਦਾ, ਪਰ ਸਤਾਰਾਂ ਦੀ ਕੋਈ ਗੁੰਜਾਇਸ਼ ਨਹੀਂ ਆਂਦਾ। ਤੇ ਬਾਕੀ ਕੱਦ ਫੁੱਲ ਵੱਡਾ ਜਿੱਦਾਂ ਆਪਾਂ ਨਾਰਮਲ ਦੇਖਦੇ ਆ, ਠੀਕ ਆ। ਐਚ ਐਫ ਦੇ ਵਿੱਚ ਥੋੜਾ ਬਹੁਤਾ ਕੋਈ ਕ੍ਰੋਸ ਵੀ ਹੈਗਾ, ਬਾਕੀ ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਨਾਰਮਲ ਕਈ ਨਾ ਦਰਮਿਆਨੀ ਸਾਂਭ ਸੰਭਾਲ ਦੇ ਵਿੱਚੋਂ ਵੀ ਪਸ਼ੂ ਨਿਕਲਿਆ ਹੁੰਦਾ।
ਠੰਡੀ ਧੀਰੀ ਹੈ।
ਬਾਕੀ ਠੰਡੀ ਢੁੰਡੀ ਆ, ਪੂਰੀ ਧੀਰੀ ਆ ਜਿੰਨੇ ਵੀ ਆ ਕਰਮਾਂ ਵਾਲੀ। ਬਾਕੀ ਥਣ ਥੁਣ ਇੱਕ ਵਾਰੀ ਤੁਹਾਨੂੰ ਨੇੜੇ ਤੋਂ ਥੋੜਾ ਜ਼ਰੂਰ ਦਿਖਾ ਦਿੰਦੇ ਆ। ਆ ਲਓ,
ਸ਼ਾਮਾਂ ਨੂੰ ਤੁਰਨਾ ਔਖਾ ਹੋ ਜਾਂਦਾ ਵਾ।
ਆ ਰੋਕ ਲਿਓ ਪ੍ਰਭ ਦੋ ਮਿੰਟ ਇੱਥੇ, ਮਾੜਾ ਖਿਲਾਰ ਲਿਓ, ਕੋਈ ਨਹੀਂ। ਆ ਲਓ ਜੀ, ਠੀਕ ਆ। ਸੋ ਇੱਕ ਆਈਡੀਆ ਦੋਸਤੋ ਦੋਸਤੋ ਮੰਨ ਕੇ ਆਇਓ ਵੀ ਕੱਦ ਵੱਡਾ ਪੂਰਾ, ਵੱਡੇ ਕੱਦ ਦੇ ਵਿੱਚ ਆ। ਤੇ ਦੁੱਧ ਕਰਮਾਂ ਵਾਲੀ ਦੇ ਥੱਲੇ ਹੁਣ ਉੱਨੀ ਕਿਲੋ ਹੈਗਾ, ਕੋਈ ਅਠਾਰਾਂ ਮੰਨ ਕੇ ਵੀ ਤੁਸੀਂ ਤਸੱਲੀ ਕਰ ਸਕਦੇ ਜੀ। ਵੱਛਾ ਮਗਰਾ ਪੰਦਰਾਂ ਕੁ ਦਿਨਾਂ ਦਾ ਆਈਡੀਆ ਸੂਈ ਨੂੰ ਹੋ ਗਿਆ ਸਮਾਂ।
ਦੁੱਧ ਦਾ ਤੁਹਾਨੂੰ ਪਤਾ ਹੁਣ ਝੂਠ ਨਹੀਂ ਵੱਜਦਾ, ਜਿਹੜਾ ਆਉਂਦਾ ਵੀਰ ਦੋ ਟਾਈਮ ਚੋ ਕੇ ਖੜਦਾ ਵਾ।
ਹੂੰ ਬਸ ਬਸ ਜੀ,
ਹਾਂਜੀ ਹਾਂਜੀ।
ਠੀਕ ਹੈ ਜੀ। ਤੇ
ਹਾਂ, ਥੋੜੀ ਜਿਹੀ ਨਾ ਅਜੇ ਦੂਰੋਂ ਆਈ, ਪੱਠਿਆਂ ਤੋਂ ਮੂੰਹ ਨਹੀਂ ਚੁੱਕਣ ਦੀ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਤੇ ਪ੍ਰਭ ਕੀ ਕਰਾਂਗੇ ਇਹਦਾ ਮੁੱਲ?
ਇਹਦਾ ਮੁੱਲ ਕਰਨ ਨੂੰ ਵੱਛੀ ਦੇ ਪਚਵੰਜਾ ਹਜ਼ਾਰ ਦੀ ਹੈ, ਅੜਤਾਲੀ ਹਜ਼ਾਰ ਦੀ ਦੇ ਦਈਏ।
ਆ ਅੜਤਾਲੀ ਦੀ।
ਹਾਂਜੀ, ਹੋ ਜੂ ਮਾਨਤਾਨ ਹੋਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਅੜਤਾਲੀ ਹਜ਼ਾਰ ਅੜਤਾਲੀ ਹਜ਼ਾਰ ਦੋਸਤੋ ਲੈਣ ਦੇਣਾ, ਤੇ ਉਹਦੇ ਚੋਂ ਵੀ ਵੀਰ ਆਖ ਰਿਹਾ ਵੀ ਥੋੜਾ ਬਹੁਤਾ ਮਾਨਤਾਨ ਕਰ ਦਿਆਂਗੇ।
ਕਮਾਈ ਨਿੱਕੀ ਨਿੱਕੀ, ਜ਼ਿਆਦਾ ਨਹੀਂ ਕੋਈ, ਦੋ ਦੋ ਹਜ਼ਾਰ, ਪੰਦਰਾਂ ਪੰਦਰਾਂ ਸੌ। ਹਾਂਜੀ ਹਾਂਜੀ। ਆਪਾਂ ਜਿੰਨੀਆਂ ਵੀਡੀਓ ਜ਼ਿਆਦਾ ਆਪਣੇ ਵੇਚਣ ਵਾਲੇ ਖੜਦੇ ਆ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ
ਅੜਤਾਲੀ ਹਜ਼ਾਰ ਦੇ ਵਿੱਚੋਂ ਵੀ ਛੋਟ ਛੱਪਾ, ਬੱਛਾ ਮਗਰ ਆ।
ਹਾਂਜੀ।
ਤੇ
ਠੰਡੀ ਧੀਰੀ, ਭਾਵੇਂ ਵੱਛਾ ਛੱਡੋ ਭਾਵੇਂ ਨਾ, ਇੰਝ ਹੀ ਬਹਿ ਜਾਓ।
ਹਾਂ ਠੀਕ ਆ ਜੀ।
ਹਾਂ।
ਲੈ ਵੀ ਠੀਕ ਆ।
ਹਾਂਜੀ ਹਾਂਜੀ
ਸੋ ਵਰਦੀ ਵੁਰਦੀ ਕਰਮਾਂ ਵਾਲੀ ਪੂਰਾ, ਠੀਕ ਆ ਜੀ, ਜਿਵੇਂ ਸਾਉਣ ਦੇ ਮਹੀਨੇ 'ਚ ਮੀਂਹ ਵਰਦਾ।
ਹਾਂਜੀ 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 ਹਾਂਜੀ
ਤੇ ਅਗਲੀ ਆਪਣੇ ਕੋਲ ਪ੍ਰਭ ਆ ਗਈ ਆ ਚੌਥੇ ਨੰਬਰ ਤੇ ਆ।
ਹਾਂਜੀ।
ਠੀਕ ਆ, ਇਹਦੀ ਕੀ ਡਿਟੇਲ ਆ?
ਆਹ ਸੂਈ ਨੂੰ ਇਹਨੂੰ ਵੀ ਇੱਥੇ ਕੀ ਦਸ ਕੁ ਦਿਨ ਹੋ ਗਏ ਆ।
ਅੱਛਾ
ਆਹ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ।
ਅੱਛਾ
ਹਾਂਜੀ, ਤੇ ਆ ਇੱਧਰ ਦੇ ਬੰਦੇ ਸ਼ੇਖ ਬਦੇ ਦੇ ਤੇ ਉਹਨਾਂ ਪੰਜ ਸੌ ਰੁਪਏ ਸਾਈ ਪਾਈ ਸੀ, ਕਹਿੰਦੇ ਆਨਲਾਈਨ ਘੱਲ ਦਿਓ।
ਆ ਹੂੰ ਹੂੰ
ਹਾਂਜੀ, ਤੇ ਗਰੰਟੀ ਤੇ ਘੱਲ ਦਿਓ ਆਨਲਾਈਨ।
ਹਾਂਜੀ
ਤੇ ਮੈਂ ਉਹਨਾਂ ਨੂੰ ਆਖਿਆ ਅੱਠ ਕਿਲੋ ਤੁਸੀਂ ਸੱਤ ਕਿਲੋ ਮੰਨ ਕੇ ਲੈ ਜਾਓ।
ਹਾਂ ਹਾਂ।
ਤੇ ਮੁੜ ਕੇ ਨਾ ਕੋਈ ਜਵਾਬ ਜਵੂਬ ਨਹੀਂ ਦਿੱਤਾ, ਨਾ ਆਪਾਂ ਆਨਲਾਈਨ ਦੇ ਏਡੇ ਹੁੰਦੇ ਨਹੀਂ ਕਿ ਇੱਥੇ ਆ ਜੇ।
ਚਲੋ ਕੋਈ ਸਲਾਹ ਨਹੀਂ ਬਣੀ ਹੋਣੀ ਫਿਰ ਕੁਛ ਵੀ, ਜਾਂ ਲਾ ਲਓ ਹਿਸਾਬ ਕਿਤਾਬ।
ਹਾਂਜੀ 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 ਹਾਂਜੀ।
ਅੱਛਾ, ਤੇ ਇਹ ਸੂਆ ਕਿੰਨਾ ਹੋਊਗਾ, ਦੂਜਾ ਕਿ ਤੀਜਾ?
ਸੂਆ ਪਹਿਲਾਂ ਨਹੀਂ ਆ, ਪਹਿਲਾਂ ਪਹਿਲਾਂ ਨਹੀਂ।
ਪਹਿਲਣ ਵੱਛੀ ਹੈ।
ਹਾਂਜੀ ਹਾਂਜੀ।
ਕਿੰਨੇ ਦਿਨਾਂ ਦੀ ਸੂਈ ਅੱਜ?
ਸੂਈ ਨੂੰ ਦਸ ਦਿਨ ਹੋ ਗਏ ਆ।
ਬੱਚਾ ਇਹਦੇ ਮਗਰ ਕੀ ਸੀ?
ਬੱਚਾ।
ਵੱਛਾ।
ਹਾਂਜੀ ਹਾਂਜੀ।
ਅੱਠ ਸੱਤ ਕਿਲੋ ਹੁਣ ਹੈਗਾ ਮੌਜੂਦਾ।
ਨਹੀਂ, ਅੱਠ ਵੱਧ ਗਈ ਸਗੋਂ, ਦੁੱਧ ਨੌ ਹੀ ਅੱਠ ਕਿਲੋ ਮੰਨ ਕੇ ਚੱਲੋ।
ਅੱਛਾ, ਪਿਛਲੀ ਵੀਡੀਓ ਦੇ ਵਿੱਚ ਪਾਈ ਸੀ ਸੱਤ ਕਿਲੋ ਦੱਸਿਆ ਸੀਗਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਲਓ ਵੀ ਦੋਸਤੋ, ਲਵੀ ਜੀ ਵਹਿੜ ਆ, ਪਹਿਲਾ ਸੂਆ ਸੂਈ ਆ, ਠੀਕ ਆ ਜੀ। ਸਾਂਭਣ ਖੁਣੋਂ ਕਿਤੇ ਨਾ ਕਿਤੇ ਥੋੜੀ ਜੀ ਪਿੱਛੋਂ ਕੋਈ ਨਰਮੀ ਜੀ ਵਿਖਾਈ ਗਈ ਆ, ਬਾਕੀ ਅੱਗੇ ਜਿਹੜਾ ਵੀਰ ਲੈ ਜਾਊਗਾ ਤੇ ਪਹਿਲਣ ਵਹਿੜ ਆ, ਸੂਈ ਨੂੰ ਕੋਈ ਦਸ ਕੁ ਦਿਨ ਆਈਡੀਆ ਹੋ ਗਿਆ ਸੂਈ ਨੂੰ, ਵੱਛਾ ਮਗਰ ਆ, ਮੇਲ ਕਾਫ ਆ, ਤੇ ਹੁਣ ਅੱਠ ਕਿਲੋ ਹੋਊਗਾ ਸ਼ੋਰ।
ਹਾਂਜੀ ਹਾਂਜੀ।
ਠੀਕ ਹੈ। ਲਓ ਜੀ, ਅੱਠ ਕਿਲੋ ਦੋਸਤੋ ਦੁੱਧ ਇਹਦੇ ਥੱਲੇ ਮੌਜੂਦ ਆ ਤੇ ਹਾਈਟ ਮੀਡੀਅਮ ਦਰਮਿਆਨੀ ਮੰਨ ਕੇ ਵੀ ਵੀਰ ਕੋਈ ਸੌਦਾ ਕਰ ਸਕਦਾ। ਬਾਕੀ ਚੋਣ ਚਾਣ ਪ੍ਰਭ ਕਿਵੇਂ ਚੰਗੀ ਆ?
ਚੰਗੀ ਚੰਗੀ ਆ।
ਥਾਣਾ ਥੁਣਾ ਚੌਂ ਦੀ ਕੋਈ ਕੰਪਲੇਂਟ ਤੇ ਨਹੀਂ?
ਓਕੇ ਓਕੇ, ਆਪਾਂ ਨੂੰ ਜ਼ਿਆਦਾ ਗੱਲ ਕਿ ਗਰੰਟੀ ਘੱਟ ਹੀ ਦੇਈਦੀ ਡੰਗਰ ਦੀ, ਤੁਹਾਨੂੰ ਪਤਾ ਸਾਹ ਵਾਲੀ ਚੀਜ਼, ਇਹ ਤਾਂ ਦੀਨ ਮਾਨ ਨਹੀਂ ਕੋਈ।
ਹਾਂ, ਦੇਖੋ ਪ੍ਰਭ ਦੱਸਾਂ ਕੀ ਚੱਕਰ, ਇਹ ਤਾਂ ਐਵੇਂ ਨਹੀਂ ਆਇਆ ਜੀ ਗਰੰਟੀਆਂ ਵੀਰ ਦਿੱਤੀ ਜਾਂਦੇ ਆ, ਪਰ ਇੱਥੇ ਜਿਹੜਾ ਆ ਕੇ ਆਪਣੀ ਤਸੱਲੀ ਕਰ ਗਿਆ ਤੇ ਕਈ ਵਾਰਾਂ ਪਤਾ ਨਹੀਂਗਾ ਦੋ ਮਿੰਟਾਂ ਬਾਅਦ ਕੀ ਹੋਈ ਨਹੀਂ ਗੱਲ, ਇਸ ਕਰਕੇ ਨਹੀਂ ਜੀ ਨਹੀਂ, ਜਿਹੜਾ ਚੋਈ ਲੈਣਾ ਆਣ ਕੇ ਜਿਹਨੇ ਪੈਸੇ ਲਾਉਣੇ।
ਹਾਂਜੀ ਹਾਂਜੀ। ਹਾਂ, ਦੁੱਧ ਦਾ ਤੁਹਾਨੂੰ ਪਤਾ ਝੂਠ ਵੱਜਦਾ ਨਹੀਂ ਹੈ। ਦੋ ਟਾਈਮ ਆਉਂਦੇ ਵੀ ਚੋ ਕੇ ਬਾਲਟੀ ਦੇ ਦੇ ਆ ਵੀ ਹੱਥੀ ਚੋ ਲੈਂਦੇ ਆ, ਵਿਖਾ ਦੇ ਜੇ ਚੱਲਦੀ ਨਹੀਂ ਤੇ ਰਹਿਣ ਦੋ।
ਹਾਂਜੀ ਹਾਂਜੀ। ਹਾਂ, ਇੱਕ ਤਾਂ ਹੁੰਦਾ ਗੱਭਣ ਪਸ਼ੂ ਦੇਊਗਾ, ਇੱਕ ਹੁੰਦਾ ਵੀ ਜਿਹੜਾ ਸੋਇਆ ਸੋਇਆ ਪਤਾ ਵੀ ਉਹ ਚੋ ਲੈਣਾ ਤੇ ਸਾਹਮਣੇ ਸਹੀ ਦੱਸੀਏ ਫਿਰ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹਦਾ ਹੁਣ ਆਪਾਂ ਅੱਜ ਕੀ ਕਰਦੇ ਲੈਣ ਦੇਣ?
ਉਤਨਾ ਤੀਹ ਬੱਤੀ ਕਰਦੇ ਆ, ਛੱਬੀ ਹਜ਼ਾਰ ਚ ਦੋ ਸੌ ਛੱਡਣਾ।
ਛੱਬੀ ਚੋਂ ਛੱਬੀ ਹਜ਼ਾਰ ਚੋਂ ਦੋ ਸੌ।
ਹਾਂਜੀ ਹਾਂਜੀ, ਉਦਣ ਵੀ ਇੰਨਾ ਕੀਤਾ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਛੱਬੀ ਹਜ਼ਾਰ ਦੇ ਵਿੱਚੋਂ ਦੋ ਸੌ।
ਉਹ ਆਨਲਾਈਨ ਆਂਦੇ ਸੀ ਘੱਲ ਦੋ, ਆਪਾਂ ਜ਼ਿਆਦਾ ਕੀਤਾ ਨਹੀਂ ਆਨਲਾਈਨ ਦਾ।
ਹਾਂ ਹਾਂ ਹਾਂ,
ਮੈਂ ਇੱਥੇ ਆਣ ਕੇ ਵੇਖ ਲਓ, ਨਿੱਕੀ ਵੱਡੀ ਆਪਦੀ ਇੱਕ ਨਾ ਟਾਈਮ ਚੋ ਕੇ ਵੇਖ ਲਓ, ਦੁੱਧ ਜਿੰਨਾ ਆਖੋ ਓਨਾ ਹੋਊਗਾ।
ਠੀਕ ਆ ਠੀਕ ਆ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਛੱਬੀ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਮਾਨਤਾਨ ਤੇ ਬਿਲਕੁਲ ਉਂਗਲ ਉਂਗਲ ਜਿੱਡੇ ਥਣ ਤੇ ਚਵਾਈ ਚ ਵੀ ਵੀਰ ਚੰਗੀ ਦੱਸਣ ਦੇ ਆ, ਅੱਠ ਕਿਲੋ ਕੋਈ ਆਈਡੀਆ ਵੀਰ ਮੰਨ ਲੈ ਵੀ ਅੱਠ ਕਿਲੋ।
ਹਾਂਜੀ ਹਾਂਜੀ, ਪੂਰੀ ਚਵਾਈ। ਵੰਗਾ ਪਾਓ ਭਾਵੇਂ ਨਾ ਪਾਓ।
ਠੀਕ ਹੈ ਜੀ। ਤੇ ਛੱਬੀ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜੂਗੀ।
ਹਾਂਜੀ ਹਾਂਜੀ। ਹਾਂਜੀ।
ਫਿਲਹਾਲ ਦੋਸਤੋ ਵਹਿੜਾਂ ਅੱਜ
ਆਹ ਵੀ ਬਹੁਤ ਖਰੀ ਵਹਿੜ ਆ ਜੀ, ਚੋਈ ਥੋੜੀ ਲੇਟ ਨਹੀਂ ਤੇ ਇਸ ਵੇਲੇ ਨੂੰ ਪੂਰੀ ਖਿੜੀ ਹੁੰਦੀ ਹੈ।
ਸਵੇਰ ਚੋਈ ਸੀ ਕਿੰਨੇ ਕੁ ਵਜੇ?
ਸੱਤ ਕੁ ਸੱਤ ਪੌਣੇ ਸੱਤ ਵਜੇ ਚਵਾਈ ਹੋਈ ਹੈ।
ਸੱਤ ਵਜੇ, ਸੱਤ ਤੋਂ ਸੱਤ ਚਵਾਈ ਆ।
ਆਪਾਂ ਚੋਈ ਦੋ ਟਾਈਮ, ਭਾਵੇਂ ਆਨਲਾਈਨ ਹੀ ਮੰਗਾ ਲਏ, ਅਠਾਰਾਂ ਕਿਲੋ ਦੀ ਗਰੰਟੀ ਤੇ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਸੱਤ ਤੋਂ ਸੱਤ ਚਵਾਈ ਹੋਈ ਆ, ਜਿਹੜੇ ਪਸ਼ੂ ਦੋਵੇਂ ਸੂਏ ਆ।
ਐ ਪੂਰੀ ਇੰਨੀ ਬਣਦੀ ਆ।
ਅੱਛਾ ਅੱਛਾ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਬਾਕੀ ਕਿਸੇ ਵੀਰ ਨੇ ਵੀ ਦੋਸਤੋ ਪਸ਼ੂ ਖਰੀਦਣਾ, ਜਿਹੜਾ ਕੋਈ ਗੱਭਣ ਖਰੀਦਣ ਆ ਰਿਹਾ, ਆਪਾਂ ਹਰ ਵਾਰੀ ਕਹਿੰਦੇ ਆ, ਬੇਨਤੀ ਆ, ਰਿਕੁਐਸਟ ਹੁੰਦੀ ਆ ਆਪਣੀ ਵੀ ਆਪਦਾ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਕਰ ਲਿਓ। ਤੇ ਸੋਏ ਸੋਏ ਨਾਗ ਦੀ ਜਿਹੜੀ ਦੋਸਤੋ ਬਿਲਕੁਲ ਸਾਹਮਣੇ ਹੁੰਦੀ ਹੈ, ਬਿਲਕੁਲ ਜੋ ਕਾਰਗੁਜ਼ਾਰੀ ਹੈ।
ਆਹ ਵੈੜ ਬੜੀ ਖਰੀ, ਉਹਨਾਂ ਨੇ ਆਖਿਆ ਇੱਕ ਟਰਾਂਸਲੇਸ਼ਨ ਦੀ ਬੋਰੀ ਚਾਰੀ ਇਹਨੂੰ।
ਅੱਛਾ ਜੀ,
ਹਾਂਜੀ, ਦੋ ਤਿੰਨ ਕਿਲੋ ਦੇਸੀ ਘਿਓ ਵੀ ਚਰਿਆ ਇਹਨੂੰ।
ਅੱਛਾ ਅੱਛਾ ਜੀ।
ਉਹ ਤੁਹਾਨੂੰ ਦੱਸਣ ਨਹੀਂ ਡਿਆ ਉੱਤੇ ਪਿੰਡੇ ਤੇ।
ਆਹ ਹਾਂ ਹਾਂ, ਨਹੀਂ ਚਲੋ ਜਿੰਨੀ ਆ ਕਰਮਾਂ ਵਾਲੀ, ਭਾਵੇਂ ਮੈਂ ਪਹਿਲਾਂ ਜ਼ਿਕਰ ਕਰਤਾ ਸੀ ਹਾਈਟ ਮੀਡੀਅਮ ਆ, ਪਰ ਵਜਨ ਵਜੂਦ ਪੂਰਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਪ੍ਰਭ ਇਹ ਪਸ਼ੂ ਅੱਜ ਆਪਣੇ ਕੋਲ ਟੋਟਲ, ਤੇ ਨੰਬਰ ਕਰੀਏ ਸਾਂਝੇ।
ਹਾਂਜੀ ਹਾਂਜੀ। ਨਾਮ ਮੇਰਾ ਪ੍ਰਭਜੀਤ ਸਿੰਘ, ਫੋਨ ਨੰਬਰ ਉਨਾਸੀ ਅੱਠ ਅੱਠ ਇਕਹੱਤਰ ਦੋ ਸਤਾਹਠ।
ਠੀਕ ਹੈ ਜੀ,
ਹਾਂਜੀ ਹਾਂਜੀ। ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਵੀਰ ਦੇ ਨੰਬਰ ਸਕਰੀਨ ਤੇ ਚੱਲਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।